ਰਿਕਾਰਡ ਕਰਨ ਲੱਗੇ ਫਿਲਮ।
ਇਹਨਾਂ ਦੇ ਨਾਲ ਰਲ ਕੇ ਚੱਲੋ। ਤੇਰੇ ਗਾਂਧੀ ਦੀਆਂ 90 ਪੈਣ ਤਰੀਕਾਂ ਨਹੀਂ।
ਕੀ ਰਿਵਿਊ ਨੇ ਵੀਰੇ ਤੁਹਾਡੇ ਫਿਲਮ ਦੇ?
ਪਹਿਲੀ ਤਾਂ ਦੂਜੀ ਦਿਖਣਾ ਉਹ ਚ ਗੱਲਬਾਤ ਮੈਂ
ਉਹ ਚ ਗੱਲਬਾਤ। ਸਪੈਸ਼ਲੀ ਹੀ ਇਹ ਵੀ ਵੀਰੇ ਕੋਲੇ ਆਇਆ ਵੀਰੇ 30 ਕਿਲੋਮੀਟਰ ਤੋਂ। ਧੰਨਵਾਦ। ਘੈਂਟ ਡੀਲ ਤੇ ਘੈਂਟ ਫੂਡ। ਨੂਡਲ ਖਾਣ ਲੱਗਾ।
सरदार जी तब बताऊंगी, इसलिए टेल नहीं।
ਓਕੇ ਸਰ, ਓਕੇ ਮੇਰੀ ਜਾਨ। ਕੱਲ ਰਾਹ ਸੁਣਨਾ ਹੈ ਕਹਿੰਦੇ। ਥੱਕੇ ਤਾਂ ਨਹੀਂ?
ਹਾਂ, ਥੱਕਣਾ ਕੀ ਹੈ।
ਹੋ ਸੋਹਣੇ ਮੁਖੜੇ ਦਾ ਕੀ ਕਰੀਏ ਤੇਰਾ ਬੇਵਾਈ ਕੋਈ ਗੱਲ ਨਹੀਂ। ਤੇ ਬਾਕੀ ਤੁਹਾਨੂੰ ਇੱਕ ਖੁਸ਼ਖਬਰੀ ਹੋਰ ਦੇ ਦਈਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to the channel guys. ਉਮੀਦ ਕਰਦੇ ਤੁਸੀਂ ਸਾਰੇ ਘੈਂਟ ਹੋਵੋਗੇ ਤੇ ਅਸੀਂ ਵੀ ਬਿਲਕੁਲ ਘੈਂਟ ਆ ਤੇ ਮਿੱਤਰੋ, ਅੱਜ ਵੀਰੇ ਕੋਲੇ ਮੈਂ ਆਇਆ ਸੀਗਾ, ਟਾਈਮ ਤੇ ਪਲਾਨ ਬਣਿਆ, ਕਹਿੰਦੇ ਵੀ ਗਾਂਧੀ ਫਿਲਮ ਦੇਖਣ ਜਾਣਾ ਵਾ ਤੇ Rupindergandhi ਫਿਲਮ ਲੱਗੀ ਹੈ।
ਪੂਰੇ।
ਕਿਹੜੀ? ਗਾਂਧੀ ਗਾਂਧੀ 3 ਲੱਗੀ ਆ।
3।
ਹੁਣ ਪਲਾਨ ਬਣਿਆ ਵਾ ਤੇ ਦੇਖਦੇ ਆ ਕੀ ਬਣਦਾ। ਤੇ ਹੁਣ ਜਾਂਦੇ ਆਪਾਂ ਫਿਲਮ ਦੇਖਣ। ਤੇ ਹਰਪ੍ਰੀਤ ਵੀਰਾ ਗੱਡੀ ਲੈਣ ਗਿਆ ਤੇ ਤੁਸੀਂ ਜੋਤ ਨੂੰ ਲੈਣ ਜਾਣਾ ਹੁਣ?
ਗੱਡੀ ਲੈਣ ਗਿਆ। ਹਾਂ, ਮੈਂ ਤੇ ਅਮਨ ਜਾਣਾ।
ਮੈਂ ਆਪਦੇ ਵਾਲੇ ਬੋਡੀਗਾਰਡ ਨੂੰ ਕਹਿਤਾ ਵੀ ਗੱਡੀ ਲੈ ਕੇ ਆ।
ਲੱਗ ਗਿਆ।
ਤੇ ਮਿੱਤਰੋ, ਲੇਟ ਅਸੀਂ ਪਹਿਲੇ ਹੀ ਹੋ ਗਏ, ਟਾਈਮ ਤੇ ਪਲਾਨ ਬਣਿਆ, ਲੇਟ ਪਹਿਲੇ ਹੀ ਹੋ ਗਏ ਆ। ਤੇ ਬਾਕੀ ਹੁਣ ਤੁਹਾਨੂੰ ਸਿੱਧਾ ਜਾ ਕੇ ਸਿਨੇਮੇ ਮਿਲਦੇ ਆ ਅਸੀਂ। ਤੇ ਬਾਕੀ ਵਲੌਗ ਪੂਰਾ ਘੈਂਟ ਹੋਣੇ ਵਾਲਾ ਤੇ ਬਾਕੀ ਤੁਹਾਨੂੰ ਇੰਟਰੋ ਤੋਂ ਤਾਂ ਪਤਾ ਲੱਗੀ ਜਾਣਾ ਵਾ ਕਿਵੇਂ ਆ ਕਿਵੇਂ ਨਹੀਂ।
ਸਿਰਾ।
ਵਲੌਗ ਪੂਰਾ ਘੈਂਟ ਆ, ਪੂਰੀ ਫੁੱਲ ਤਿਆਰੀ ਕੀਤੀ ਆ।
ਖਿੱਚੀ ਬੈਠੇ ਨੇ।
ਨਾਈਟ ਆਊਟ ਵੀ ਕਰਨਾ ਵਾ, ਮਤਲਬ ਕਿ ਸਾਰਾ ਇੰਜੋਇਮੈਂਟ ਹੋਊਗਾ। ਬਾਕੀ ਤੁਸੀਂ ਵਲੌਗ ਨੂੰ ਐਨ ਐਂਡ ਤੱਕ ਜੁੜੇ ਰਹੋ, ਲਾਈਕ ਕਰਿਓ, ਕਮੈਂਟ ਕਰਿਓ। ਬਾਕੀ ਹੁਣ ਤੁਹਾਨੂੰ ਹਾਂ, ਨਜ਼ਾਰੇ ਮਿਲ ਕੇ ਬੰਨ ਦਾਂਗੇ ਪੂਰੇ।
ਦੱਬ ਲਾਈਕ ਕਰਿਓ।
ਬਾਕੀ ਹੁਣ ਤੁਹਾਨੂੰ ਮਿਲਦਾ ਲੇਟ ਪਹਿਲੇ ਹੀ ਹੋ ਕੇ, ਹੁਣ ਤੁਹਾਨੂੰ ਮਿਲਦੇ ਆ ਸਿੱਧਾ ਜਾ ਕੇ ਆਪਾਂ ਸਿਨੇਮੇ।
ਚਲੀ ਆਜੋ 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 ਆਜੋ।
ਉੱਧਰ ਜਾਣਾ ਉਸਤਾਦ ਜੀ, ਇਹਦਾ KFC ਆ।
ਚਲੋ ਚਲੋ, ਉਹ ਮੂਹਰੇ ਦੇਖ ਕੇ।
ਦੇਖ ਦੇਖ ਕੇ ਮੂਹਰੇ।
ਕੇ ਅੰਦਰ ਫਿਰ ਦੇਖਣ ਜਾਇਓ। ਚੱਲ ਉਹਨੂੰ ਫੋਨ ਤਾਂ ਕਰਤਾ ਮੈਂ।
ਕਿਹੜਾ? ਹਾਂਜੀ।
ਭਾਈ ਜੋ ਖਾਣਾ ਖਾ ਪੀ ਲਓ, ਅੱਜ ਬੱਸ ਵਾਲੇ ਫੈਂਟਣੇ ਆ।
ਲਓ ਵੀ ਮਿੱਤਰੋ, ਆ ਗਏ ਆਪਾਂ ਫਿਲਮ ਦੇਖਣ ਗਾਂਧੀ 2। ਨਹੀਂ, ਗਾਂਧੀ
देश का नंबर 1 अल्ट्राटेक।
ਓਏ, ਆਪਣੀ ਸੀਟਾਂ ਉੱਤੇ ਆ, ਉੱਪਰ ਨੇ ਵੀਰੇ, ਆਪਣੀ ਸੈਕੰਡ ਰੋ ਆ। ਚਲੋ ਵੀ ਚਲੋ। ਹਾਂ, ਨਹੀਂ ਆ ਨੇ ਆਪਣੀਆਂ ਵਾਲੀਆਂ। ਓਏ ਅੱਗੇ ਕੀ ਹੋ, ਅੱਗੇ ਅੱਗੇ ਚੱਲ ਅੱਗੇ ਵਾਸ। ਆਇਓ ਆਇਓ।
ਉਹ ਗੱਬੇ ਕਰਦੇ।
ਹਾਂ, ਦੋ ਅੱਗੇ ਨੇ ਆਪਣੀਆਂ। ਹਾਂ, ਇੱਥੇ ਬਹਿ ਜਾਓ।
ਕਿੰਨੇ 8 ਜਣੇ ਆ ਨਾ ਆਪਾਂ? ਲਓ ਵੀ ਮਿੱਤਰੋ, ਆ ਕੇ ਬਹਿ ਗਏ ਆਪਾਂ ਸਿਨੇਮੇ ਦੇ ਵਿੱਚ ਤੇ ਫਿਲਮ ਸ਼ੁਰੂ ਹੋਣੇ ਵਾਲੀ ਆ ਤੇ ਸਵਾਦ ਆ ਰਿਹਾ ਪੂਰਾ।
ਫੁੱਲ ਸਵਾਦ ਵੀਰੇ, ਫੁੱਲ।
ਹਾਂਜੀ, ਐਕਸਾਈਟਡ ਹੋ?
ਫੁੱਲ ਵੀਰੇ, ਫੁੱਲ।
ਬਾਈ ਜਾਨ ਇੱਧਰ ਵੀ।
ਲਵੀ ਅੱਜ ਫੈਂਟਣਾ ਫੈਂਟਣਾ ਪੂਰਾ ਅੱਜ ਫਿਲਮ 'ਚ।
ਹਾਂਜੀ, ਇੱਧਰ ਬਾਈ ਹੁਣੀ ਵੀ ਬੈਠੀ ਆਪਣੇ ਨਾਲ ਦੇ। ਹਾਂਜੀ।
ਹਾਂਜੀ, ਕੀ ਹਾਲ ਚਾਲ ਹੈ ਦੋਸਤੋ?
ਚਲੋ ਚਲੋ ਵੀ।
ਕਿਵੇਂ ਲੱਗੀ ਫਿਰ?
ਠੀਕ ਆ ਫਿਲਹਾਲ ਤਾਂ।
ਤੇਰਾ
ਹਾਂ ਵੀ ਮਿੱਤਰੋ, ਕਿਵੇਂ ਲੱਗ ਰਹੀ ਹੈ ਫਿਲਮ ਤੁਹਾਨੂੰ?
ਫਿਲਹਾਲ ਤਾਂ ਠੀਕ ਹੀ ਹੈ।
ਮੀਡੀਅਮ ਜੀ ਆਣਾ ਹੈ ਤਾਂ ਠੀਕ ਠਾਕ ਆ। ਤੁਸੀਂ ਉਸਤਾਦ ਜੀ ਕੀ ਕਹਿਣਾ ਚਾਹੁੰਦੇ ਹੋ?
Well done.
ਇਹਨਾਂ ਦਾ ਰਿਵਿਊ ਤਾਂ ਖਤਰਨਾਕ ਹੀ ਹੁੰਦਾ। ਦੇਖੋ ਮਹਾਰਾਜ ਕਿਵੇਂ ਬੈਠੇ ਆ।
ਵਾਲ ਵੀ ਰੰਗਣੇ ਵਾਲੇ ਨੇ ਹਜੇ।
ਹਾਂ ਵੀ।
ਲਾਈਟਸ,
ਕੈਮਰਾ, ਕੀ ਕਰੀ ਜਾਂਦੇ ਆ ਜੋਗੀ ਸਾਹਿਬ?
ਮੈਂ ਤਾਂ ਇਸ ਪਰਿਵਾਰ ਦੇ ਨਾਲ
ਦੇ ਵਿਚਾਲੇ ਢਾਲਿਆ ਝਾਂਗ ਕੁੱਕਰ ਨੇ ਮਾਰੀ, ਸ਼ੀਸ਼ਾ ਤਿੜਕ ਗਿਆ, ਸ਼ੀਸ਼ਾ ਤਿੜਕ ਗਿਆ, ਗੋਲੀ ਮੱਥੇ ਵਿੱਚ ਮਾਰੀ। ਸੁਣ ਲਓ ਕੰਨ ਕਰਕੇ, ਉਹ ਸੁਣ ਲਓ ਕੰਨ ਕਰਕੇ, ਸਾਡੀ ਪੈਂਦੀ ਆ ਦੁਸ਼ਮਣੀ ਭਾਰੀ। ਸੁਣ ਲਓ।
ਫਿਰ ਭੇਜਣੀ ਵੀ ਪੈਣੀ ਆ ਉਹਨੂੰ। ਉਹ ਆ ਗੱਲ ਲੱਗੇ ਹੋਏ ਓਏ ਗੱਬਾ ਗੱਬ
ਮੀਟਿੰਗ ਕਿੱਦਾਂ ਦੀ
ਅੰਬਰਾਂ ਨੂੰ ਟਾਕੀਆਂ ਲਾਉਣੇ ਆ, ਉਹ ਇੱਥੇ ਆ ਕੇ ਕਹਿ
ਇਹ ਲੈ ਵੀ ਰਿਕਾਰਡ ਕਰਨ ਲੱਗੇ ਫਿਲਮ।
ਇਹਨਾਂ ਦੇ ਨਾਲ ਰਲ ਕੇ ਚੱਲੋ।
ਜਾ ਕੇ YouTube ਤੇ ਅਪਲੋਡ ਕਰੂਗਾ, ਲੀਕ ਕਰੂ ਫਿਲਮ ਜਾ ਕੇ।
ਪੈਸੇ ਬਚਾਉਂਦਾ ਸੋਚ ਕੇ ਨਹੀਂ ਇਹਦੇ ਨਾਲ ਲੜਨਾ।
ਚੱਲੀਏ ਬਈ।
ਬੋਲੀ ਰਾਹ ਵਿੱਚ ਤੇਰੀ ਬੈਠਕ ਕੁੜੀਏ, ਰਾਹ ਵਿੱਚ ਤੇਰੀ, ਹੋ ਕੇ ਰਾਹ ਵਿੱਚ ਤੇਰੀ ਬੈਠਕ ਕੁੜੀਏ, ਉੱਤੇ ਲਵਾਈਆਂ ਮੇਖਾਂ ਨੀ ਤੇਰੇ ਗਾਂਧੀ ਦੀਆਂ, ਨਾਭੇ ਪੈਣ ਤਰੀਕਾਂ ਨੀ ਤੇਰੇ ਯਾਰ ਦੀਆਂ।
ਚੱਲ ਜੋਗੀ।
ਚੱਲ ਜੋਗੀ।
ਜੋਗੀ ਨੇ ਤੇ ਰੰਗ ਬੰਨਤੇ ਬਾਈ ਨੇ।
ਬੜਾ ਕਿਵੇਂ ਆ?
A few minutes later.
ਲਓ ਵੀ ਮਿੱਤਰੋ, ਗਾਂਧੀ ਫਿਲਮ ਦੇਖ ਕੇ ਆ ਗਏ ਆ। ਹਾਂ ਵੀ, ਕੀ ਰਿਵਿਊ ਨੇ ਵੀਰੇ ਤੁਹਾਡੇ ਫਿਲਮ ਦੇ?
ਬਹੁਤ ਬੇਕਾਰ ਮੂਵੀ ਹੈ ਵੀਰ ਜੀ, ਤਾਂ ਦੇਖਣ ਜਾਇਓ ਤਾਂ ਬਹੁਤ ਵਧੀਆ।
ਗਾਂਧੀ ਘੱਟ ਸ਼ਿਵਾ ਵੱਧ। ਹਾਂਜੀ ਉਸਤਾਦ ਜੀ, ਤੁਸੀਂ?
ਗਾਂਧੀ।
ਪਹਿਲੀ ਤਾਂ ਦੂਜੀ ਦਿਖਣਾ, ਉਹ ਚ ਗੱਲਬਾਤ ਮੈਂ
ਉਹ ਚ
ਇਹ ਜਿੱਦਾਂ ਬਾਈ ਡਿਸ਼ੂ ਡਿਸ਼ੂ।
ਪੈਸੇ ਵਸੂਲ ਫਜ਼ੂਲ।
अरे कहना क्या चाहते हो?
ਬਾਕੀ ਓਵਰਆਲ ਰਿਵਿਊ ਹੋਏ ਆ ਓਕੇ ਓਕੇ ਆ ਫਿਲਮ, ਬਸ ਵੀ ਇੰਨੀ ਖਾਸ ਨਹੀਂ ਹੈਗੀ। ਜਿੰਨੇ ਦੋ ਪਾਰਟ ਘੈਂਟ ਨੇ ਉਹ ਤਾਂ ਗੱਲਬਾਤ ਐਂਡੀ ਆ, ਪਰ ਆ ਦੋ ਜਾਂ ਤੀਜਾ ਪਾਰਟ ਤਾਂ ਜਮਾ ਬੇਕਾਰ ਆ ਸੀਰੀਅਸਲੀ, ਮਤਲਬ ਕਿ ਇੰਨਾ ਖਾਸ ਨਹੀਂ ਹੈਗਾ।
ਗੱਲਬਾਤ ਹੀ ਵੱਖਰੀ ਆ, ਉਹਦਾ ਜੋਸ਼ ਭਰ ਦਿੰਦਾ ਜੋਸ਼। ਹੋਰ ਯਾਰ
ਬਸ ਗੈਰੀ ਗਾਂਧੀ,
ਗੈਰੀ ਨਹੀਂ, ਗੈਰੀ ਤੇ ਉਹ ਸ਼ਿਵਾ, ਸ਼ਿਵਾ।
ਗੈਰੀ ਗਾਂਧੀ,
ਗਾਂਧੀ ਵਾਲਾ ਤਾਂ ਕੋਈ ਰੋਲ ਹੀ ਨਹੀਂ ਬਣਿਆ ਉਹ 'ਚ।
ਬਾਕੀ ਹੁਣ ਤੁਹਾਨੂੰ ਅਗਲਾ ਸਕੇਜੂਲ ਦੱਸਦੇ ਆ ਕੀ ਬਣਦਾ।
ਬਸ ਬਸ ਗੈਰੀ ਦੀ ਗੱਲ ਬਣ ਗਈ ਬਸ ਹੁਣੇ, ਬਸ ਕੱਲ ਗਾ ਬਣ ਗਈ।
ਫਿਲਮ ਦੇਖ ਆਏ ਆ, ਗੈਰੀ ਦੀ ਗੱਲ ਬਣ ਗਈ ਆ। ਬਾਕੀ ਹੁਣ ਭੁੱਖ ਬਹੁਤ ਲੱਗੀ ਆ, ਦੇਖਦੇ ਆ ਕੀ ਬਣਦਾ। ਲਓ ਵੀ ਮਿੱਤਰੋ, ਗੱਡੀ ਦੇ ਆਪਾਂ ਹੋ ਗਿਆ ਮੋਟਰਸਾਈਕਲ ਦੀ ਸ਼ਿਫਟ। ਉਹ ਮਿੱਤਰ ਆਪਣੇ ਉਹ ਜਾਂਦੇ ਆ। ਹੁਣ ਸਹੀ ਦੀ ਕੀ ਕੀਤਾ ਸੀ ਇਹਨੇ? ਕੀ ਕੀਤਾ ਸੀ? ਇੱਕ ਵਾਰੀ ਫੜਦਾ ਫੜਦਾ ਕਿਵੇਂ ਕਿਵੇਂ ਸੁੱਕੇ ਸੁੱਕੇ ਫੜਦਾ ਨਹੀਂ ਬਣਿਆ ਕੀ ਸੀਗਾ ਉਦੋਂ? ਮੋਰ ਬਣ ਗਈ ਪਤੰਦਰ ਦਾ। ਮਿੱਤਰੋ ਹੁਣ ਆਪਾਂ ਕਰਾਂਗੇ ਨਾਈਟ ਆਊਟ। ਮਿੱਤਰੋ ਲੁਧਿਆਣੇ ਜਾਣਾ ਹੁਣ ਆਪਾਂ ਖਾਣ ਪੀਣ।
ਹਾਂ ਆਪਣਾ
ਬਸ ਠੀਕ ਆ। ਸਪੈਸ਼ਲ ਦੋਰਾਹੇ ਤੋਂ ਵੀ ਵੀਰੇ ਕੋਲੇ ਆਏ ਆ ਅਸੀਂ ਬਰਗਰ ਖਾਣੇ ਵੀਰੇ, ਸਪੈਸ਼ਲੀ 30 ਕਿਲੋਮੀਟਰ ਤੋਂ।
ਗਰਮ ਪਿਆ।
ਸਪੈਸ਼ਲੀ ਹੀ ਇਹ ਵੀ ਵੀਰੇ ਕੋਲੇ ਆਏ ਆ ਵੀਰੇ 30 ਕਿਲੋਮੀਟਰ ਤੋਂ।
ਸ਼ੁਕਰੀਆ ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਵੀਰੇ, ਤੁਸੀਂ ਡੀਲ ਕਰਵਾਈ।
ਧੰਨਵਾਦ ਵੀਰੇ, ਤੁਸੀਂ ਡੀਲ ਕਰ ਲਈ ਵੀਰੇ, ਤੁਸੀਂ ਡੀਲਿੰਗ ਤੇ ਫੂਡ। ਆਹ ਮਿੱਤਰ ਲੈ ਇਹਨੂੰ ਵੀ ਦੇਖੋ ਵੀ ਮਿੱਤਰੋ, ਪੂਰਾ ਸਿਰਾ ਸੈਟਅਪ। ਸਪੈਸ਼ਲੀ ਵੀਰੇ ਕੋਲੇ ਆਏ। ਜੇ ਤੁਸੀਂ ਵੀ ਆਏ ਲੁਧਿਆਣੇ, ਕੀ ਐਡਰੈਸ ਹੈ ਵੀਰੇ?
ਮਿੱਡਾ ਚੌਂਕ ਬੱਸ ਸਟੈਂਡ ਦੀ ਬੈਕ ਸਾਈਡ, ਲੁਧਿਆਣਾ।
ਠੀਕ ਹੈ, ਜਰੂਰ ਵੀਰੇ ਵਿਜ਼ਿਟ ਕਰਿਓ, ਪੂਰਾ ਘੈਂਟ ਡੀਲ ਤੇ ਘੈਂਟ ਫੂਡ, ਜਰੂਰ ਵਿਜ਼ਿਟ ਕਰਿਓ। ਓਕੇ ਜੀ। ਲਓ ਵੀ ਮਿੱਤਰੋ, ਪੀਜ਼ੇ ਆਪਣੇ ਆ ਗਏ ਨੇ।
ਠੀਕ ਆ, ਸਾਰਿਆਂ ਦੇ ਲੈ ਲਾ।
ਹੈਪੀ ਬਰਥਡੇ ਵੀਰੇ। ਗਰਮ ਬਹੁਤ ਆ, ਮੂੰਹ ਫੱਕਦਾ।
ਹਾਂਜੀ ਵੀਰੇ, ਕੀ ਰਿਵਿਊ ਆ ਤੁਹਾਡਾ? ਹਜੇ ਖਾਦਾ ਨਹੀਂ ਤੇ। ਬਰਗਰ ਵੀ ਆਪਣੇ ਆ ਚੁੱਕੇ ਆ। ਹਾਂ, ਕਿਵੇਂ ਆ ਵੀਰੇ ਟੇਸਟ?
ਸਿਰਾ ਸਿਰਾ ਅੱਤ।
ਓਕੇ ਆ ਨਾ ਗੱਲਬਾਤ? ਹਾਂਜੀ ਹਾਂਜੀ ਹਾਂਜੀ। ਹਾਂ ਕਰੋ ਚੈੱਕ ਆ, ਲੈ ਲੈ
ਜਲੀ ਨਾ ਤੇਰੀ ਵੀ ਜਲੀ ਨਾ।
ਨੂਡਲ ਖਾਣ ਲੱਗਾ ਸਿਰਾ।
सरदार जी को तब बताऊंगी, इसलिए टेल नहीं गुस्से में और क्या करूँ।
ਚੱਲ ਆ ਜਾ, ਕੋਈ ਨਹੀਂ, ਦੇ ਦੇ ਪੈਸੇ ਦੇ ਦੇ।
ਹਾਂ, ਘਰ ਦੇ ਨੇ ਉਹਦੇ ਇੱਥੋਂ ਲਿਆ ਕੇ ਕੁੱਟਤੀ, ਕੁੱਟ ਕੇ ਹੁਣ ਉਹਨਾਂ ਨੇ ਉਹ ਕਰਤਾ।
ਠੀਕ ਹੈ। ਅੱਛਾ ਪਹਿਲਾਂ ਕੁੱਟ ਲਈ ਹੈ, ਖੂਨ ਨਿਕਲਿਆ ਸੀ ਨਾਲੇ ਹਨਾ ਉਹਦੇ।
ਹਾਂ, ਹੁਣ ਕੁੱਟ ਕੇ ਟੌਫੀ ਆਤੀ, ਹਾਂ, ਸਿਰ 'ਚ ਸੋਟੀ ਵੱਜੀ ਮਾਰੀ, ਉਹ ਕਹਿੰਦੀ ਹੁਣ ਮੈਂ ਟਾਈਮ ਪਾਸ ਕਰਦਾ ਸੜਕ ਤੇ ਘਰੇ ਜਾਂਦੇ।
ਲੈ ਲੈ
ਮੈਂ ਕਿਹਾ ਤੂੰ ਕੋਈ ਮੈਂ ਨਾਲ ਫਰੈਂਡ ਆਇਆ, ਮੈਂ ਗਾਲਾਂ ਪੈਣਗੀਆਂ।
ਕਿ ਫਰੈਂਡ ਨੇ ਬਾਅਦ ਬੇਇੱਜ਼ਤੀ ਕਰ ਲਿਓ।
ਮੈਂ ਕਿਹਾ ਉਹ ਕੀ ਸੋਚਣਗੇ? ਕਹਿੰਦਾ ਕੋਈ ਨਹੀਂ।
ਰੱਖ ਦੇ ਜਾਨੇ।
ਕੱਢਿਆ, ਮੈਂ ਬਾਹਰ ਖੜੇ ਇਹਨਾਂ ਨੂੰ ਸਮਾਨ ਲੈ ਕੇ ਇਹਨਾਂ ਨੂੰ ਕਹਿੰਦਾ ਕੀ ਮੈਂ ਲੈ ਚਲੋ ਚੱਲ।
ਲਓ ਵੀ ਮਿੱਤਰੋ, ਕਰ ਲੈ ਲਿਆ ਪੂਰਾ। ਓਕੇ ਵੀਰੇ, ਓਕੇ ਮੇਰੀ ਜਾਨ, ਕੱਲ ਨੂੰ ਮਿਲਦੇ ਆ ਵੀਰੇ।
ਓਕੇ ਸਰ, ਇੰਜੋਏ ਕੀਤਾ ਆਪਾਂ। ਹਾਂ ਹਾਂ,
ਬਹੁਤ ਬਹੁਤ ਮੁਬਾਰਕਾਂ ਤੈਨੂੰ ਗਾਲਾਂ ਖਾਣ ਦੀ।
ਕੋਈ ਨਹੀਂ,
ਰਹਿੰਦੀ ਖੁੰਦੀ ਕਸਰ ਤੂੰ ਘਰੇ ਗਾਲਾਂ ਖਾ, ਸਵੇਰੇ ਆ ਕੇ
ਹੁਣ ਚੱਲੀਏ ਆਪਾਂ ਵੀਰੇ ਨੂੰ ਖਾਣ ਦੇ ਖਾਣਾ। ਓਕੇ ਮੇਰੀ ਜਾਨ, ਓਕੇ ਜਾਨ।
ਓਕੇ।
ਵੀਡੀਓ ਬਣਾ ਲਈ ਗਾਲਾਂ ਦੀ।
ਚਲੋ ਵੀ ਮਿੱਤਰੋ, ਚੱਲੀਏ ਆਪਾਂ ਪੂਰਾ ਫੜ ਲਿਆ ਤੇ ਪੈਨੇ ਆ ਸਲੂਨ ਤੇ ਜਾ ਕੇ। ਰਾਹ ਸੁਣਨਾ ਹੈ ਕਹਿੰਦੇ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਸਲੂਨ। ਹਾਂਜੀ,
ਯਾਰਾ ਦੋਸਤੋ, ਨੀਂਦ ਪੂਰੀ ਆ ਰਹੀ ਆ ਹੁਣ ਤਾਂ।
ਥੱਕ ਗਏ? ਹਾਂ ਵੀ ਥੱਕੇ ਤਾਂ ਨਹੀਂ
ਬਹੁਤ ਥੱਕਣਾ ਕੀ ਹੈ, ਨੀਂਦ ਆਉਂਦੀ ਆ।
ਮਿੱਤਰੋ? ਟਾਇਰਡ ਤਾਂ ਹੋ ਗਏ ਪਰ ਸਵਾਦ ਆ ਗਿਆ ਹਨਾ, ਇੰਜੋਏ।
ਹਾਂ, ਉਹ ਸਵਾਦ ਆ ਗਿਆ ਐਵੀ ਕੋਲ ਜਾ ਕੇ। ਗਾਂਧੀ ਵਾਲਾ ਤਾਂ ਭੂਰੀਓ ਆ।
ਗਾਂਧੀ ਵਾਲਾ ਤਾਂ ਸਹੀ ਗੱਲ ਆ, ਭੂਰੀ ਹੈ, ਕਹਿਣਾ ਤਾਂ ਨਹੀਂ ਚਾਹੀਦਾ ਪਰ ਯਾਰ ਵਧੀਆ ਨਹੀਂ ਸੀ ਫਿਲਮ, ਸਿੱਧੀ ਜਿਹੀ ਗੱਲ ਆ ਕਿ ਨਹੀਂ? ਬਾਕੀ
ਬਾਕੀ ਤੁਸੀਂ ਜ਼ਰੂਰ ਜਾ ਕੇ ਆਇਓ, ਦੇਖ ਕੇ ਆਇਓ, ਭੋਰ ਕੇ ਆਇਓ।
ਹਾਂ, ਬਾਕੀ ਤੁਹਾਡੀ ਮਰਜ਼ੀ ਹੈ, ਦੇਖਣੀ ਦੀ ਦੇਖ ਸਕਦੇ ਨੋ ਪ੍ਰੋਬਲਮ। ਹੁਣ ਕੀ ਸ਼ਡਿਊਲ ਆ ਫਿਰ?
ਬਹੁਤ ਖੱਪ ਖਾਨਾ ਕਰਦੇ, ਮਹਿਫਲ ਲਾਉਨੇ ਆ, ਬਹਿਨੇ ਆ।
ਅੱਜ ਪੈਣਾ ਪਤਾ ਸੀ ਕਿੱਥੇ ਤੁਹਾਨੂੰ? ਇੱਥੇ ਥੱਲੇ ਪੈਣਾ ਮਿੱਤਰੋ ਸਲੂਨ ਤੇ। ਕਹਿੰਦੇ ਸਲੂਨ ਚੈੱਕ ਕਰੋ ਤੁਸੀਂ,
ਨਾ ਨਾ, ਗੱਦੇ ਗੁੱਦੇ ਵਿਛਾਵਾਂਗੇ।
ਕੀ ਬਾਤ ਹੈ। ਅੱਲਾ ਹੋ ਸੋਹਣੇ ਮੁਖੜੇ ਦਾ ਕੀ ਕਰੀਏ, ਤੇਰਾ ਦਿਲ ਹੀ ਜੇ ਚੱਜਦਾ ਨਾ। ਲੱਗ ਗਿਆ, ਲੱਗ ਗਿਆ ਡਰੈਕੂਲਾ।
ਸਭ ਤੋੜੂੰਗੀ ਰਸਮਾਂ, ਉਹ ਕਿੱਥੇ ਗਏ ਵਾਅਦੇ, ਉਹ ਕਿੱਥੇ ਗਈਆਂ ਕਸਮਾਂ।
ਕੁੰਡ ਚੱਕਦਾ
ਸ਼ਗਨ ਲੱਗਦਾ ਘੁੰਡ ਚੱਕਣ ਦਾ।
ਜਗਨ ਦਿੰਦੇ ਆਵਾਜ਼ ਕੋਈ ਨਹੀਂ, ਸ਼ਗਨ ਦਿੰਦੇ ਆਵਾਜ਼ ਕੋਈ ਗੱਲ ਨਹੀਂ,
ਇਹ ਤੇ ਚੱਲ ਆਪਾਂ ਆਪਣੀ ਯਾਦ ਰੱਖਣੀ ਆ।
ਸ਼ਗਨ ਦਿੰਦੇ ਕੌਣ। ਮਿੱਤਰੋ, ਜੇ ਬਲੌਗ ਦੇ ਵਿੱਚ ਕੁਛ ਵੀ ਵਧੀਆ ਲੱਗਿਆ ਹੋਵੇ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਕਿਹੜਾ ਪਾਰਟ ਤੁਹਾਨੂੰ ਵਧੀਆ ਲੱਗਿਆ, ਕਿਹੜਾ ਸੀਨ ਵਧੀਆ ਲੱਗਿਆ। ਮਤਲਬ ਕੁਛ ਸੁਜੈਸ਼ਨ ਦਿਆ ਕਰੋ ਯਾਰ, ਆਪਾਂ ਮਤਲਬ ਤੁਹਾਡੇ ਲਈ ਇੰਨਾ ਵਧੀਆ ਵਧੀਆ ਕੰਟੈਂਟ ਲੈ ਕੇ ਆਈਦਾ। ਪਿਆਰ ਦਿਆ ਕਰੋ ਮਿੱਤਰੋ, ਲਾਈਕ ਕਮੈਂਟ ਜਰੂਰ ਕਰਿਆ ਕਰੋ। ਬਾਕੀ ਹੁਣ ਲਾਉਣੇ ਆਪਾਂ ਰਾਤ ਨੂੰ ਰੌਣਕਾਂ, ਗਾਣੇ ਚੱਲਦੇ ਆ। ਹਰਪ੍ਰੀਤ ਵੀਰੇ ਨੂੰ ਮਿਸ ਕਰ ਰਹੇ ਹਾਂ ਅਸੀਂ ਤੇ ਆਪਣੇ ਉਹ ਦੂਜੇ ਵੀਰੇ ਦਾ ਨਾਂ ਕੀ ਸੀਗਾ, ਤੇ ਲਵੀ ਵੀਰ ਨੂੰ ਮਿਸ ਕਰ ਰਹੇ ਆ। ਵੀਰੇ ਨੂੰ ਕਿਹਾ ਰੁਕ ਜਾ, ਪਰ ਵੀਰਾ ਕਹਿੰਦਾ ਮੈਂ ਜਾਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਹੁਣ ਆਪਾਂ ਚਾਰ ਜਣੇ ਹੈਗੇ ਆ ਉੱਥੇ, ਲਾਵਾਂਗੇ ਰੌਣਕਾਂ। ਲੱਗ ਗਿਆ ਮੱਛਰ ਗਿਆ ਏ।
ਇਹਦਾ ਤਾਂ ਖਾਸਾ ਹੀ ਦਿਲ ਟੁੱਟਿਆ ਲੱਗਦਾ। ਲਓ ਵੀ ਮਿੱਤਰੋ, ਖਾ ਵੀ ਲਿਆ, ਪੀ ਵੀ ਲਿਆ, ਮੂਵੀ ਵੀ ਦੇਖ ਲਈ, ਨਾਈਟ ਆਊਟ ਵੀ ਕਰ ਲਿਆ, ਮਤਲਬ ਕਿ ਮਜ਼ਾ ਆ ਗਿਆ ਨਾ ਅੱਜ ਦੇ ਦਿਨ ਦਾ।
ਫੁੱਲ ਵੀਰੇ, ਫੁੱਲ ਪੂਰਾ
ਸਾਰੇ ਦਿਨ ਦਾ ਸਟ੍ਰੈਸ ਸ਼ਾਮ ਨੂੰ ਲਹਿ ਗਿਆ ਮਤਲਬ ਸਾਰਾ ਵਧੀਆ।
ਰਿਲੈਕਸ ਹੋ ਗਿਆ
ਬਾਕੀ ਦੋ ਬੰਦੇ ਸਾਡੇ ਚਲੇ ਗਏ ਆ, ਹਰਪ੍ਰੀਤ ਵੀਰਾ ਤੇ ਆਪਣਾ ਦੂਜਾ Lovepreet ਵੀਰਾ।
Lovepreet ਵੀਰਾ।
ਮਿਸ ਕਰ ਰਹੇ ਆ ਇਹਨਾਂ ਨੂੰ ਅਸੀਂ ਬਹੁਤ ਬਹੁਤ। ਬਾਕੀ ਸਲੂਨ ਤੇ ਜੀ ਲੱਗਿਆ ਹੋਇਆ, ਸਲੂਨ ਘੱਟ ਤੇ ਸਕੂਨ ਵੱਧਦਾ ਹੈ ਕਿ ਨਹੀਂ?
ਹਾਂ ਹਾਂ,
ਸਕੂਨ ਵੱਧਦਾ ਜਦੋਂ ਵੀ ਆਈਦਾ, ਜੀ ਲੱਗ ਜਾਂਦਾ ਰਿਹਾ ਅੱਗੇ, ਮਤਲਬ ਚਿੱਤ ਖੁਸ਼ ਹੋ ਜਾਂਦਾ।
ਆਹ ਵਾਲੀ ਗੱਲ ਨੇ ਤਾਂ ਕੀਲ ਕੇ ਰੱਖਦਾ, ਆਹ ਵਾਲੀ ਗੱਲ ਨੇ ਤਾਂ ਕੀਲ ਕੇ ਰੱਖਦਾ।
ਸਹੀ ਗੱਲ ਆ ਨਾ? ਸਕੂਨ ਆ ਯਾਰ ਸੱਚੀ। ਬਾਕੀ ਮਿੱਤਰੋ, ਵਲੌਗ ਦੇਖਿਓ ਤੇ ਜੋ ਵੀ ਪਾਰਟ ਵਧੀਆ ਲੱਗੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਲਾਈਕ ਕਰਿਓ, ਕਮੈਂਟ ਕਰਿਓ, ਕੋਈ ਗਲਤੀ ਹੋਈ ਉਹ ਵੀ ਦੱਸਿਓ, ਕੁਝ ਪਾਰਟ ਵਧੀਆ ਲੱਗਿਆ ਉਹ ਵੀ ਦੱਸਿਓ ਨਾ ਨਹੀਂ। ਬਾਕੀ ਟਾਈਮ ਹੁਣ ਆਲਮੋਸਟ ਹੋ ਗਿਆ, 1:32 ਹੋ ਚੁੱਕੇ ਆ। ਤੇ ਬਾਕੀ ਤੁਹਾਨੂੰ ਇੱਕ ਖੁਸ਼ਖਬਰੀ ਹੋਰ ਦੇ ਦਈਏ। ਕਿਹੜੀ ਖੁਸ਼ਖਬਰੀ ਵੀਰੇ?
1000 ਸਬਸਕ੍ਰਾਈਬਰ ਪੂਰਾ ਡਨ ਹੋ ਗਿਆ।
ਯਾਰ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ, ਭਰਾਵਾਂ ਦੀ ਸਪੋਰਟ ਨਾਲ 1000 ਸਬਸਕ੍ਰਾਈਬਰ ਆਪਣਾ ਕੰਪਲੀਟ ਹੋ ਗਿਆ ਮਿੱਤਰੋ।
ਬਾਕੀ ਮਿਹਨਤ ਕਰਦੇ ਆ,
ਤੇ ਬਾਕੀ ਹੌਲੀ ਹੌਲੀ ਆਪਾਂ ਪ੍ਰੋਫੈਸ਼ਨਲ ਹੋ ਜਾਵਾਂਗੇ ਕਿ ਨਹੀਂ ਵੀਰੇ?
ਮਿਹਨਤ ਕਰਨ ਲੱਗੇ ਹੋਏ ਆ। ਬਾਕੀ ਦੇਖੋ ਪ੍ਰਮਾਤਮਾ, ਹਾਂ ਪ੍ਰਮਾਤਮਾ ਸੁੱਖ
ਵੱਡੇ ਹੋਏ ਆ ਅਸੀਂ।
ਬਾਕੀ ਵਲੌਗ ਵੀ ਕਹਿ ਸਕਦੇ ਸਾਡੀ ਖਾਸ ਕਰਕੇ ਤਾਂ ਮੈਮਰੀਜ਼ ਹੀ ਨੇ, ਮਤਲਬ ਸਾਰੇ ਘੁੰਮਣ ਜਾਂਦੇ ਵੀ ਅਸੀਂ ਜਦੋਂ ਵੀ ਮਰਜ਼ੀ ਦੇਖ ਸਕਦੇ ਹਾਂ।
ਰੱਖੇ।
ਬਾਕੀ ਤੁਸੀਂ ਇਹਨਾਂ ਨੂੰ ਵੀ ਪਿਆਰ ਦਿਓ, ਸਾਡੇ ਨਾਲ ਕਨੈਕਟ ਕਰੋ, ਮਤਲਬ ਵਧੀਆ। ਤੇ ਬਾਕੀ ਸਹੀ ਗੱਲ ਆ, ਅੱਗੇ ਹੋਰ ਘੈਂਟ ਘੈਂਟ ਵਲੌਗ ਆਉਣਗੇ।
ਨਹੀਂ, ਤੁਹਾਡਾ ਪਿਆਰ ਮਿਲੂਗਾ ਤਾਂ ਮਿਹਨਤ ਕਰਾਂਗੇ ਹੋਰ। ਇਸ ਖੁਸ਼ੀ 'ਚ thank you and have a nice day. ਭੋਰਨ ਵਾਲੇ ਭੋਰ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ।
ਹੋ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਬਾਕੀ ਮਿੱਤਰੋ, ਖੁਸ਼ ਰਹੋ ਤੁਸੀਂ ਵੀ, ਧਿਆਨ ਰੱਖੋ ਆਪਣਾ ਕਿ ਨਹੀਂ ਵੀਰੇ?
ਖੁਸ਼ ਰਹੋ, ਖੁਸ਼ ਰਹੋ ਵੀਰੇ, ਸਵਾਦ ਲਓ ਜ਼ਿੰਦਗੀ ਦਾ ਬਾਹਰ।
ਸਵਾਦ ਲਓ ਬਸ ਜ਼ਿੰਦਗੀ ਦਾ, ਸਵਾਦ ਲਓ।
ਹੁਸ਼ਿਆਰਪੁਰ ਬਲੌਗ 'ਚ ਮਿਲਾਂਗੇ। ਬਾਕੀ ਚਾਰ ਜਣੇ ਅਸੀਂ ਇਹੀ ਹੋਵਾਂਗੇ, ਚਾਰ ਬੰਦੇ ਆਪਣੇ ਹੋਰ ਹੋਣਗੇ।
ਬਾਕੀ ਹੋਰ ਬੰਦੇ ਹੈਗੇ ਨੇ। ਵਲੌਗ ਮਿਲ ਗਏ ਹੁਣ ਕੰਟੀਨਿਊ ਆਉਣੇ ਆ, ਪੂਰੇ ਘੈਂਟ ਤੋਂ ਘੈਂਟ ਵਲੌਗ ਹੋਣਗੇ।
ਹਾਂ ਹਾਂ, ਹੁਸ਼ਿਆਰਪੁਰ ਬਲੌਗ 'ਚ ਮਿਲਾਂਗੇ।
ਹੁਸ਼ਿਆਰਪੁਰ ਵਾਲੇ ਵਲੌਗ ਕਰਾਂਗੇ ਆਪਾਂ, ਘੁੰਮਣ ਜਾਣਾ, ਮਤਲਬ ਟ੍ਰਿਪ ਕਰਾਂਗੇ।
ਹਾਂ
ਬਾਕੀ ਤੁਹਾਨੂੰ ਅਗਲੇ ਵਲੌਗਾਂ 'ਚ, ਬਾਕੀ ਸਾਰਿਆਂ ਦਾ ਮੈਂ ਇੰਸਟਾਗ੍ਰਾਮ ਹੈਂਡਲ ਲਿਖ ਦੂੰਗਾ, ਜਿੰਨੇ ਵੀ ਸੀਗੇ ਅਸੀਂ ਸਾਰਿਆਂ ਨੂੰ ਇੱਕ ਇੰਸਟਾਗ੍ਰਾਮ ਤੇ ਫੋਲੋ ਕਰਿਓ, ਪਿਆਰ ਦਿਓ, ਸਤਿਕਾਰ ਦਿਓ ਸਾਰਿਆਂ ਨੂੰ। ਬਾਕੀ ਮਿਲਦੇ ਆ ਤੁਹਾਨੂੰ ਘੈਂਟ ਜਿਹੇ ਅਗਲੇ ਵਲੌਗ।
ਬਾਕੀ ਸਕੈਨਰ ਭੇਜ ਦਿੰਦੇ ਆ, ਜੇ ਕਿਸੇ ਨੂੰ ਆਈਟਮ ਵਧੀਆ ਲੱਗੇ ਪੈਸੇ ਪੂਸੇ ਸੈਂਡ ਕਰ ਦਿਓ। ਭੋਰਨ ਵਾਲੇ ਭੋਰ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ।
ਸਿੱਧਾ। ਬਾਕੀ ਮਿਲਦੇ ਤੁਹਾਨੂੰ। ਇਹਦਾ ਗੱਲਾਂ ਹਜੇ ਤਾਂ 1:30 ਵਜਿਆ, ਹਜੇ ਪੈਣਾ ਨਹੀਂ ਹੈਗਾ, ਪਵਾਂਗੇ ਤਾਂ ਲੇਟ ਹੀ।
ਚਿੱਲ ਮਾੜੀ ਆ।
ਬਾਕੀ ਜਗਰਾਤਾ ਦਾ ਹੋਊਗਾ ਅੱਜ।
ਜਗਰਾਤਾ ਜਗਰਾਤਾ ਕਰਦਾ।
ਇੰਜੋਏ ਕਰਾਂਗੇ ਹੁਣ ਬਹਿ ਕੇ।
ਬਾਕੀ ਮਿਲਦੇ ਤੁਹਾਨੂੰ ਘੈਂਟ ਜਿਹੇ ਅਗਲੇ ਵਲੌਗ ਦੇ ਵਿੱਚ। ਧਿਆਨ ਰੱਖੋ, ਖੁਸ਼ ਰੱਖੋ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਐਂਡ ਕਰ ਦਿਓ ਵੀਰੇ ਐਂ ਕਰਕੇ।
ਬਾਕੀ ਮੈਂ।